ਦਲਜੀਤ ਸਿੰਘ ਜੀ, ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ, ਜੋ ਕਿ ਆਪਣੀ ਐਨਐਸਏ ਪੂਰੀ ਹੋਣ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਤੋਂ ਬਾਅਦ ਹੁਣ punjab ਸ਼ਿਫਟ ਹੋ ਗਏ ਨੇ, ਜਿੱਥੇ ਅੱਜ ਉਹਨਾਂ ਦਾ ਮੈਡੀਕਲ ਹੋਇਆ ਸੀ ਹਸਪਤਾਲ ਦੇ ਵਿੱਚ ਅਤੇ ਉਹਨਾਂ ਵੱਲੋਂ ਅੱਜ ਕਾਫੀ ਤਿੱਖਾ ਬਿਆਨ ਦਿੱਤਾ ਗਿਆ ਬਿਕਰਮ ਸਿੰਘ ਮਜੀਠੀਆ ਦੇ ਉੱਤੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵੱਡਾ ਐਲਾਨ ਵੀ ਕੀਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ punjab ਦਾ ਸੀਐਮ ਬਣਾਵਾਂਗੇ। ਕਿਵੇਂ ਦੇਖਦੇ ਹੋ ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਇਸ ਜੋਸ਼ ਵਿੱਚ ਦਿੱਤੇ ਹੋਏ ਅੱਜ ਦੇ ਬਿਆਨ ਨੂੰ ਤੁਸੀਂ?
ਜੀ ਬਿਲਕੁਲ ਬਿਲਕੁਲ। ਪ੍ਰਧਾਨ ਮੰਤਰੀ ਬਾਜੇਕੇ ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਹੁੰਦੇ ਸੀ ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ punjab ਦੀ ਧਰਤੀ ਦੇ ਉੱਤੇ ਆ ਕੇ ਮਸ਼ਹੂਰ ਹੁੰਦੇ ਨੇ, ਉਹਨਾਂ ਦੀ ਚਰਚਾ ਹੁੰਦੀ ਹੈ ਆਲੇ ਦੁਆਲੇ, ਤੇ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਦੇ ਨਾਲ ਚਲੇ ਜਾਂਦੇ ਨੇ। ਸੋ ਉਸ ਤੋਂ ਬਾਅਦ ਉਹ ਅੰਮ੍ਰਿਤਪਾਨ ਵੀ ਕਰ ਲੈਂਦੇ ਆ ਤੇ ਫਿਰ ਉਹਨਾਂ ਦੇ ਸਾਥੀ ਉਹਨਾਂ ਦੇ ਗਰੁੱਪ ਦਾ ਇੱਕ ਹਿੱਸਾ, ਵਧੀਆ ਹਿੱਸਾ ਬਣ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ, ਜੋ punjab ਦੇ ਵਿੱਚ ਵਾਪਰਿਆ ਤੁਸੀਂ ਦੇਖਿਆ ਵੀ ਸਾਰੇ ਇਹ ਗਰੁੱਪ, ਇਹ ਜਥੇਬੰਦੀ ਜਿਹੜੀ ਸੀ, ਉਹ ਉਹਨਾਂ ਦੇ ਸਾਰੇ ਲਗਭਗ ਮੈਂਬਰਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਂਦਾ ਤੇ ਸਾਰਿਆਂ ਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ। ਸੋ ਉਸ ਤੋਂ ਬਾਅਦ ਐਨਐਸਏ ਲੱਗ ਜਾਂਦੀ ਹੈ ਤੇ ਪ੍ਰਧਾਨ ਮੰਤਰੀ ਬਾਜੇਕੇ ਦੇ ਉੱਤੇ ਵੀ ਐਨਐਸਏ ਜਿਹੜੀ ਹੈ ਉਹ ਲਾ ਦਿੱਤੀ ਗਈ, ਜਿਹਦੇ ਜਿਹਦੇ ਕਰਕੇ ਕਿ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਯਾਰ ਉਹ ਤਾਂ ਇੱਕ ਸੋਸ਼ਲ ਮੀਡੀਆ ਐਕਟਿਵਿਸਟ ਸੀ ਜਾਂ ਉਹ ਹਾਸੇ ਠੱਠੇ ਵਾਲੀਆਂ ਵੀਡੀਓ ਬਣਾਉਂਦਾ ਹੁੰਦਾ ਸੀ ਤੇ ਉਹਦੇ ਉੱਤੇ ਤੁਸੀਂ ਐਨਐਸਏ ਲਾ ਕੇ ਤੇ ਬਹੁਤ ਗਲਤ ਕੀਤਾ। ਸੋ ਇਹ ਗੱਲ ਦੀ ਪਰਵਾਹ ਨਹੀਂ ਹੋਈ, ਮਤਲਬ ਐਨਐਸਏ ਚੱਲਦੀ ਰਹੀ ਹੈ, ਦੋ ਸਾਲ ਐਨਐਸਏ ਚੱਲੀ ਹੈ ਤੇ ਤੀਸਰੇ ਸਾਲ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ ਦੁਬਾਰਾ ਐਨਐਸਏ ਲੱਗ ਚੁੱਕੀ ਹੈ ਤੀਸਰੀ ਵਾਰ, ਤੇ ਉਹਨਾਂ ਦੇ ਬਾਕੀ ਸਾਥੀ ਜਿਹੜੇ ਨੇ ਉਹ punjab ਲਿਆਂਦੇ ਜਾ ਚੁੱਕੇ ਹੈ, ਜਿਹਦੇ ਵਿੱਚੋਂ ਪ੍ਰਧਾਨ ਮੰਤਰੀ ਬਾਜੇਕੇ ਵੀ ਹੈ, ਜਿਨ੍ਹਾਂ ਦੀ ਅੱਜ ਇੱਕ ਆਪਾਂ ਕਹਿ ਲਈਏ ਵੀ ਮੈਡੀਕਲ ਕਰਾਉਣ ਵਾਸਤੇ ਉਹਨਾਂ ਨੂੰ ਪੁਲਿਸ ਲੈ ਕੇ ਆਈ ਸੀ ਤੇ ਪ੍ਰੈਸ ਦੇ ਨਾਲ ਉਹਨਾਂ ਦੀ ਵਾਰਤਾਲਾਪ ਹੋਈ ਹੈ। ਬੜੇ ਵਧੀਆ ਮਾਹੌਲ ਦੇ ਵਿੱਚ ਮੈਂ ਦੇਖ ਰਿਹਾ ਸੀ ਵੀ ਉਹ ਤੁਰੇ ਫਿਰਦੇ ਨੇ, ਕੋਈ ਉਹਨਾਂ ਦੇ ਉੱਤੇ ਕੋਈ ਚਿਹਰੇ ਦੇ ਉੱਤੇ ਕੋਈ ਚਿੰਤਾ, ਕੋਈ ਸ਼ੱਕ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕਿ ਅਸੀਂ ਫਸ ਗਏ ਹਾਂ, ਮਤਲਬ ਇਸ ਤਰ੍ਹਾਂ ਹੁੰਦਾ ਨਾ ਕਈ ਵਾਰ ਬੰਦਾ ਕਰਤਾ ਬਹਿੰਦਾ, ਬਾਅਦ ਚ ਕਹਿੰਦਾ ਵੀ ਫਸ ਗਏ ਹਾਂ। ਸੋ ਉਹਨਾਂ ਦਾ ਚਿਹਰਾ ਹੈ ਮਤਲਬ ਕਿ ਵਧੀਆ ਤਰੀਕੇ ਦੇ ਨਾਲ ਚਮਕਦਾ ਹੋਇਆ, ਉਹਨਾਂ ਦੀ ਗੱਲਬਾਤ ਤੋਂ ਵੀ ਲੱਗਦਾ ਸੀ ਕਿ ਉਹ ਬਹੁਤ ਆਪਣੇ ਆਪ ਦੇ ਵਿੱਚ ਬੜੇ ਕੌਨਫੀਡੈਂਟ ਨੇ। ਸੋ ਉਹ ਪ੍ਰੈਸ ਵਾਲੇ ਉਹਨਾਂ ਨੂੰ ਪੁੱਛਦੇ ਨੇ, ਦੋ ਚਾਰ ਸਵਾਲ ਪੁੱਛਦੇ ਆ ਕਿ ਤੁਹਾਨੂੰ ਕਿਉਂ ਲਿਆਂਦਾ ਗਿਆ, ਉਹ ਕਹਿੰਦੇ ਜੀ ਮੈਡੀਕਲ ਕਰਵਾਉਣ ਵਾਸਤੇ ਲਿਆਂਦਾ ਗਿਆ। ਫਿਰ ਉਹਨਾਂ ਨੇ ਇੱਕ ਜਿਹੜਾ ਵਧੀਆ ਮੈਸੇਜ ਦਿੱਤਾ, ਉਹ ਇਹ ਦਿੱਤਾ ਵੀ ਅੰਮ੍ਰਿਤ ਛਕੋ, ਜਿਹੜੇ ਨੌਜਵਾਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਅੰਮ੍ਰਿਤ ਛਕ ਕੇ ਤੇ ਗੁਰੂ ਵਾਲੇ ਬਣੋ। ਇਹ ਇੱਕ ਮੈਸੇਜ ਜਿਹੜਾ ਆਪਾਂ ਇਹ ਕਹਿ ਸਕਦੇ ਹਾਂ ਕਿ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਮੈਸੇਜ ਬਾਜੇਕੇ ਹੋਰਾਂ ਨੇ ਜਿਹੜਾ ਅੱਗੇ ਟਰਾਂਸਫਰ ਕੀਤਾ। ਸੋ ਉਸ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੇ ਕਹੀ ਆਪ ਮੁਹਾਰੇ, ਜਾਂ ਫਿਰ ਉਹਨਾਂ ਤੱਕ ਪਹੁੰਚੀ ਹੋਏਗੀ, ਕਿਉਂਕਿ ਅਖਬਾਰਾਂ, ਟੀਵੀ ਤਾਂ ਜੇਲ੍ਹਾਂ ਦੇ ਵਿੱਚ ਵੀ ਚੱਲਦੇ ਆ, ਤੇ ਉਹਨਾਂ ਤੱਕ ਇਹ ਬਿਆਨ ਪਹੁੰਚਿਆ ਹੋਏਗਾ ਬਿਕਰਮਜੀਤ ਮਜੀਠੀਆ ਦਾ, ਜਿਹਦੇ ਵਿੱਚ ਮਜੀਠੀਆ ਸਾਹਿਬ ਨੇ ਇਹ ਗੱਲ ਕਹੀ ਹੈ ਦੋ ਪ੍ਰੈਸ ਕਾਨਫਰੰਸਾਂ ਕਰਕੇ ਕਿ ਪ੍ਰਧਾਨ ਮੰਤਰੀ ਬਾਜੇਕੇ, ਮਤਲਬ ਬਾਜੇਕੇ ਦਾ ਨਾਮ ਲੈ ਕੇ ਮਜੀਠੀਆ ਨੇ ਕਿਹਾ ਹੈ ਭਈ ਉਹ ਵੀ ਨਸ਼ੇ ਦੀਆਂ ਗੋਲੀਆਂ ਅੰਦਰ ਖਾਣ ਲੱਗ ਪਿਆ ਤੇ ਉਹਨੇ ਹੀ ਆ ਕੇ punjab ਦੇ ਵਿੱਚ ਪੁਲਿਸ ਦੇ ਕੋਲੇ ਗੱਲ ਮੰਨੀ ਹੈ ਕਿ ਅੰਮ੍ਰਿਤਪਾਲ ਸਿੰਘ ਵੀ ਨਸ਼ੇ ਕਰਦਾ ਹੈ।
ਤੇ ਇਸ ਗੱਲ ਤੋਂ ਲੈ ਕੇ ਪ੍ਰਧਾਨ ਮੰਤਰੀ ਬਾਜੇਕੇ ਨੇ ਜਿਹੜੀ ਹੈ ਬਿਆਨ ਸਟੇਟਮੈਂਟ ਜਿਹੜਾ ਪ੍ਰੈਸ ਦੇ ਕੋਲ ਦਰਜ ਕਰਵਾਇਆ, ਉਹਨੇ ਮਜੀਠੀਏ ਦੀਆਂ ਕੀਤੀਆਂ ਹੋਈਆਂ ਦੋਨਾਂ ਪ੍ਰੈਸ ਕਾਨਫਰੰਸਾਂ ਦੀ ਧੁੱਕੀ ਕੱਢ ਕੇ ਰੱਖ ਦਿੱਤੀ ਹੈ, ਮਤਲਬ ਕਿ ਉਹ ਫੇਲ ਕਰ ਦਿੱਤੀਆਂ। ਜ਼ੋਰ ਬੜਾ ਲੱਗਿਆ ਸੀ ਮਜੀਠੀਏ, ਬਿਕਰਮਜੀਤ ਮਜੀਠੀਆ ਦਾ ਕਿ ਇਹ ਦੋ ਪ੍ਰੈਸ ਕਾਨਫਰੰਸਾਂ ਕਰਕੇ ਇਹਦੇ ਵਿੱਚ ਮੈਂ ਆਹ ਵੀਡੀਓ ਦਿਖਾਵਾਂ, ਉਹ ਆਡੀਓ ਦਿਖਾਵਾਂ, ਜਿਹਦੇ ਨਾਲ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕਿਰਦਾਰ ਜਿਹੜਾ ਹੈਗਾ ਉਹਨੂੰ ਢਾਹ ਲੱਗੇਗੀ। ਪਰ ਪ੍ਰਧਾਨ ਮੰਤਰੀ ਬਾਜੇਕੇ ਨੇ ਅੱਜ ਜਿਹੜੀ ਸਟੇਟਮੈਂਟ ਦੇ ਦਿੱਤੀ ਹੈ, ਉਹਦੇ ਨਾਲ ਸਾਰਾ ਕੁਝ ਸਾਫ਼ ਹੋ ਗਿਆ। ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਬਾਰੇ ਜਿਹੜੀ ਬੇਤੁਕੀ ਬਿਆਨਬਾਜ਼ੀ ਮਜੀਠੀਆ, ਬਿਕਰਮਜੀਤ ਮਜੀਠੀਆ ਕਰ ਰਹੇ ਨੇ, ਉਹਦੇ ਤੋਂ ਸਾਵਧਾਨ ਰਹੋ। ਕੋਈ ਨਸ਼ੇ ਨਹੀਂ ਕਰਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ, ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਉਹਨਾਂ ਨੇ ਆਪਣੀ ਵੀ ਗੱਲ ਕਰ ਦਿੱਤੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਜਿਹੜੀ ਗੱਲਬਾਤ ਸਾਰੀ ਸਪਸ਼ਟ ਕਰ ਦਿੱਤੀ ਹੈ। ਤੇ ਬਾਕੀ ਉਹਨਾਂ ਨੇ ਥੋੜਾ ਹਾਸੇ ਠੱਠੇ ਵਾਲਾ ਜਿਹੋ ਜਿਹਾ ਉਹਨਾਂ ਦਾ ਸੁਭਾਅ ਹੈਗਾ, ਉਸ ਤਰ੍ਹਾਂ ਦੀ ਟਿੱਪਣੀ ਵੀ ਬਿਕਰਮਜੀਤ ਮਜੀਠੀਆ ਦੇ ਉੱਤੇ ਕੀਤੀ ਹੈ ਕਿ ਤੁਸੀਂ ਆਪਣਾ ਇਲਾਜ ਕਰਵਾ ਲਓ, ਤੁਹਾਨੂੰ ਜਥੇਬੰਦੀ ਪੇ ਕਰ ਦਿੰਦੀ ਹੈ ਜਿੰਨਾ ਤੁਹਾਡਾ ਇਲਾਜ ਦਾ ਖਰਚਾ ਆਊਗਾ। ਸੋ ਇਹ ਜਿਹੜੀ ਗੱਲਬਾਤ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ ਬਾਜੇਕੇ, ਜੋ ਕਿ ਗੁਰੂ ਕੇ ਸਿੰਘ ਸੱਜ ਚੁੱਕੇ ਨੇ, ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ ਕਿ ਸਤਾਈ ਦੇ ਵਿੱਚ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਾਉਣ ਜਾ ਰਹੇ ਹਾਂ। ਮਤਲਬ ਇਹ ਉਹ ਬਿਆਨ ਸੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਦੱਸਿਆ ਕਿ ਵਿਸਾਖੀ ਨੂੰ ਜਿਹੜੀਆਂ ਕਾਨਫਰੰਸਾਂ ਹੋਈਆਂ ਵੱਖ-ਵੱਖ ਪਾਰਟੀਆਂ ਦੀਆਂ, ਉੱਥੇ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਹੈਗੀ ਹੈ, ਨਵੀਂ ਨਵੀਂ ਰਾਜਨੀਤਿਕ ਪਾਰਟੀ ਜਿਹੜੀ ਹੋਂਦ ਦੇ ਵਿੱਚ ਆਈ ਹੈ, ਸੋ ਉਹਨਾਂ ਵੱਲੋਂ ਭਰਵਾਂ ਇਕੱਠ ਕੀਤਾ ਗਿਆ ਤੇ ਉੱਥੇ ਐਮਪੀ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਇਹ ਬਿਆਨ ਹੈਗਾ ਪ੍ਰੈਸ ਨੂੰ ਕਿ ਸਤਾਈ ਦੇ ਵਿੱਚ ਸੀਐਮ ਬਣਨਗੇ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ। ਉਸ ਤੋਂ ਬਾਅਦ ਕੋਸ਼ਿਸ਼ਾਂ ਤੇਜ਼ ਹੋਈਆਂ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਉਹਨਾਂ ਦੀ ਸਾਖ ਨੂੰ ਢਾਹ ਲਾਈ ਜਾਵੇ, ਕਿਉਂਕਿ ਬਾਕੀ ਰਾਜਨੀਤਿਕ ਪਾਰਟੀਆਂ ਸਿਸਟਮ ਵੀ ਜਾਣਦਾ ਹੈ ਕਿ ਜਿਹੜਾ ਬੰਦਾ ਅੰਦਰ ਬੈਠਾ ਹੋਇਆ, ਐਨਐਸਏ ਲੱਗੀ ਹੋਵੇ, ਅੰਦਰ ਬੈਠਾ ਤੇ ਦੋ ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਕਰਕੇ ਐਮਪੀ ਬਣ ਸਕਦਾ, ਤੇ ਉਹ ਜੇ ਉਹ ਇਹਨਾਂ ਨੇ ਹੁਣ ਗੱਲ ਕਹਿ ਦਿੱਤੀ ਹੈ ਕਿ ਸਤਾਈ ਚ ਸੀਐਮ ਬਣਾਵਾਂਗੇ ਤੇ ਬਣ ਵੀ ਜਾਊਗਾ। ਮਤਲਬ ਹੁਣ ਬਾਕੀ ਪਾਰਟੀਆਂ ਨੂੰ ਇਹ ਡਰ ਸਤਾ ਰਿਹਾ, ਜਿਹਦੇ ਵਿੱਚੋਂ ਅਕਾਲੀ ਦਲ ਬਾਦਲ ਵੀ ਹੈ। ਸੋ ਬਿਕਰਮਜੀਤ ਮਜੀਠੀਆ ਹੋਰਾਂ ਦੀ ਇੱਕ ਸਪੈਸ਼ਲ ਡਿਊਟੀ ਇਹਦੇ ਉੱਤੇ ਉਹਨਾਂ ਨੇ ਲਾਈ ਤੇ ਦੋ ਪ੍ਰੈਸ ਕਾਨਫਰੰਸਾਂ ਜਿਹੜੀਆਂ ਉਹਨਾਂ ਨੇ ਕੀਤੀਆਂ, ਉਹਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਸਬੂਤ ਵੀ ਦਿੱਤੇ ਸੀ, ਪਰ ਉਹ ਇਸ ਸਟੇਟਮੈਂਟ ਦੇ ਨਾਲ ਸਾਰੇ ਆਪਾਂ ਕਹੀਏ ਵੀ ਫਿੱਕੇ ਪੈ ਗਏ ਆ। ਸੋ ਇਹ ਅੱਜ ਦੀ ਗੱਲਬਾਤ ਜਿਹੜੀ ਰਹੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਆ ਵੀਡੀਓ ਜਿਹੜੀ ਹੈ ਉਹ ਚਰਚਾ ਦੇ ਵਿੱਚ ਹੈ, ਹਰ ਕੋਈ ਇਸ ਵੀਡੀਓ ਨੂੰ ਸ਼ੇਅਰ ਕਰ ਰਿਹਾ, ਵੱਖ-ਵੱਖ ਚੈਨਲਾਂ ਦੇ ਉੱਤੇ ਇਹ ਵੀਡੀਓ ਘੁੰਮ ਰਹੀ ਹੈ ਤੇ ਜਿਹਦੇ ਲੱਖਾਂ ਦੇ ਵਿੱਚ ਵਿਊ ਆ ਰਹੇ ਨੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਇੱਕ ਹਾਸੇ ਠੱਠੇ ਕਰਨ ਵਾਲਾ ਇੱਕ ਮਸ਼ਕਰਾ ਹੀ ਸਮਝਦੇ ਹੁੰਦੇ ਸੀ, ਪਰ ਅੱਜ ਉਹਦਾ ਸਰੂਪ ਦੇਖ ਕੇ, ਉਹਦੀ ਗੱਲਬਾਤ ਦੇਖ ਕੇ ਸਾਨੂੰ ਸਮਝ ਆ ਗਿਆ ਵੀ ਜਿਹੜੇ ਇਹਨਾਂ ਦੇ ਨਾਲ ਦੇ ਸਿੰਘ ਵੀ ਨੇ ਉਹ ਇਸੇ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਜੀ।
ਹਾਂ ਸਿੰਘ, ਇੱਥੇ ਕਈ ਵੱਡੇ ਕਹਿ ਲਓ ਕਿ ਪੱਖ ਵੀ ਸਾਹਮਣੇ ਆ ਜਾਂਦੇ ਨੇ ਕਿ ਜਿਸ ਤਰੀਕੇ ਦਾ ਬਿਆਨ ਹੁਣ ਪ੍ਰਧਾਨ ਮੰਤਰੀ ਬਾਜੇਕੇ ਨੇ ਦਿੱਤਾ ਹੈ, ਉਹ ਕਾਫੀ ਜ਼ਿਆਦਾ ਆਪਾਂ ਦੇਖਿਆ ਨਾ, ਕਾਫੀ ਜ਼ਿਆਦਾ ਵਿਸ਼ਵਾਸ ਸੀ, ਕੌਨਫੀਡੈਂਸ ਦੇ ਵਿੱਚ ਸੀਗੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਸੀਐਮ ਬਣਾਵਾਂਗੇ।
ਹੂੰ ਜੀ।
ਲੱਗਦਾ ਨਹੀਂ ਕਿ ਜੋ ਇਹ ਵਿਸ਼ਵਾਸ ਹੈ ਇਸ ਦੇ ਪਿੱਛੇ, ਜੋ ਹਾਲਾਂਕਿ ਕੰਪੇਨਿੰਗ ਚੱਲਦੀ ਪਈ ਹੈ, ਫਿਰ ਵੀ ਤੁਹਾਨੂੰ ਲੱਗਦਾ ਨਹੀਂ ਕਿ ਇੰਨਾ ਵਿਸ਼ਵਾਸ ਹੋ ਜਾਣਾ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਕੋਈ ਗਰਾਊਂਡ ਰਿਪੋਰਟ ਇੱਦਾਂ ਦੀ ਮਿਲਦੀ ਪਈ ਹੈ, ਕੋਈ ਇੱਦਾਂ ਦੇ ਉਹਨਾਂ ਨੂੰ ਫੈਕਟ ਸਾਹਮਣੇ ਆ ਰਹੇ ਨੇ ਜਿਸ ਨਾਲ ਉਹਨਾਂ ਨੂੰ ਇੰਨਾ ਵਿਸ਼ਵਾਸ ਹੈ ਕਿ ਹਾਂ ਸਿੱਧਾ ਸੀਐਮ ਬਣਾਉਣ ਤੱਕ ਗੱਲ ਕਰ ਰਹੇ ਨੇ?
ਹੂੰ
ਉਹ ਹੀ ਨਹੀਂ ਕਹਿ ਰਹੇ ਕਿ ਵੱਧ ਤੋਂ ਵੱਧ ਅੱਜ ਜਿਵੇਂ ਹੁਣ ਪਾਰਟੀ ਕਹਿੰਦੇ ਸੀ ਆਪਣੇ ਵੱਲੋਂ ਪੂਰੀ ਟੱਕਰ ਦੇਵਾਂਗੇ, ਕੋਸ਼ਿਸ਼ ਕਰਾਂਗੇ, ਵਧੀਆ ਕਰਾਂਗੇ, ਨਹੀਂ, ਉਹ ਸਿੱਧਾ ਸੀਐਮ ਬਣਾਉਣ ਦੀ ਗੱਲ ਕਰ ਰਹੇ ਨੇ ਉਹ।
ਜੀ।
ਜੀ।
ਤੇ ਇਹਦਾ ਲੱਗਦਾ ਇਸ ਵਿਸ਼ਵਾਸ ਪਿੱਛੇ ਕਿਹੜਾ ਕਾਰਨ ਹੋ ਸਕਦਾ ਹੈ?
ਬਿਲਕੁਲ, ਇਹ ਇਹ ਤਾਂ ਸ- ਗੱਲ ਸਾਫ਼ ਹੈ ਨਾ ਕਿ ਜਦੋਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਲੱਖ ਵੋਟਾਂ ਦੇ ਫਰਕ ਦੇ ਨਾਲ ਐਮਪੀ ਬਣਾ ਦਿੱਤਾ, ਹਾਲਾਂਕਿ ਚਾਂਸਸ ਨਹੀਂ ਸੀ, ਬਹੁਤ ਸਾਰੇ ਜਿਹੜੇ ਭਾਈ ਸਾਹਿਬ ਦੇ ਜਿਹੜੇ ਸਮਰਥਕ ਵੀ ਸੀ ਨਾ, ਉਹ ਵੀ ਇਹ ਗੱਲ ਅੰਦਰੋਂ ਅੰਦਰੀ ਮੰਨੀ ਬੈਠੇ ਸੀ ਵੀ ਇਹ ਗੱਲ ਬਣਨੀ ਨਹੀਂ ਹੈਗੀ, ਐਮਪੀ ਬਣਨਾ ਬੜੀ ਵੱਡੀ ਗੱਲ ਹੈ, ਉਹ ਵੀ ਜੇਲ੍ਹ ਦੇ ਵਿੱਚ ਬੈਠਾ ਬੰਦਾ, ਇਹ ਇਹ ਤਾਂ ਕਿਤੇ ਇਤਿਹਾਸਕ ਘਟਨਾਵਾਂ ਹੁੰਦੀਆਂ ਨੇ, ਕਦੇ-ਕਦੇ ਵਾਪਰਦੀਆਂ, ਤੇ ਇਸ ਤਰ੍ਹਾਂ ਨਹੀਂ ਹੋਣਾ। ਇਹ ਇਹ ਜਿਹੜੀ ਘਟਨਾ ਵਾਪਰ ਗਈ, ਉਸ ਤੋਂ ਬਾਅਦ ਹੈਰਾਨ ਰਹਿ ਗਏ ਲੋਕ, ਵਿੱਚੇ bjp, ਵਿੱਚੇ ਹੀ ਬਾਦਲ ਦਲ ਤੇ ਵਿੱਚੇ congress, ਆਮ ਆਦਮੀ ਪਾਰਟੀ, ਕਿ ਇਹ ਬਣ ਕੀ ਗਿਆ। ਅਸੀਂ ਤਾਂ ਸੋਚਿਆ ਸੀ ਵੀ ਨਹੀਂ, ਇਸ ਤਰ੍ਹਾਂ ਨਹੀਂ ਹੋਣਾ। ਤੇ ਬਹੁਤ ਸਾਰੇ ਤੁਸੀਂ ਦੇਖੋ ਲੋਕਾਂ ਦੇ ਬਿਆਨ ਵੀ ਉਸ ਵੇਲੇ ਆਏ ਸੀ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕਿ ਇਹ ਐਵੇਂ ਹੀ ਕਰੀ ਜਾਂਦੇ, ਜਿਨ੍ਹਾਂ ਦੇ ਵਿੱਚੋਂ ਰਣਜੀਤ ਸਿੰਘ ਕੁੱਕੀ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਉਸ ਵੇਲੇ ਕਿ ਇਹ ਕਦੇ ਵੀ ਨਹੀਂ ਹੋ ਸਕਦਾ ਕਿ ਐਮਪੀ ਬਣ ਜਾਣ ਭਾਈ ਅੰਮ੍ਰਿਤਪਾਲ ਸਿੰਘ ਹੋਰੀ। ਸੋ ਉਹ ਸਾਰਿਆਂ ਦੀਆਂ ਗੱਲਾਂ ਝੂਠੀਆਂ ਪਈਆਂ। ਇਹ ਆਪਣੇ ਆਪ ਨੂੰ ਐਨਾਲਿਸਟ ਸਮਝਦੇ ਨੇ, ਆਪਣੇ ਆਪ ਨੂੰ ਐਕਸਪਰਟ ਸਮਝਦੇ ਨੇ ਰਾਜਨੀਤੀ ਦੇ, ਪਰ ਇਹ ਸਾਰਿਆਂ ਦੀ ਰਾਜਨੀਤੀ ਉਸ ਵੇਲੇ ਫੇਲ ਹੋ ਗਈ ਜਦੋਂ ਉਹ ਐਮਪੀ ਬਣ ਗਏ। ਸੋ ਉਹਦੇ ਨਾਲ ਇੱਕ ਹੌਸਲਾ ਬੜਾ ਬਣ ਜਾਂਦਾ ਹੁੰਦਾ, ਉਸ ਦੇ ਨਾਲ ਇੱਕ ਹੌਸਲਾ ਜਿਹੜਾ ਬਣਦਾ ਨਾ ਕਿ ਜੇ ਅਸੀਂ ਉਹ ਕਰ ਸਕਦੇ ਹਾਂ ਤੇ ਇਹ ਵੀ ਕਰ ਸਕਦੇ ਹਾਂ। ਇਹੀ ਮੈਨੂੰ ਲੱਗਦਾ ਵੀ ਉਹਨਾਂ ਦੀ ਪਾਰਟੀ ਲੈ ਕੇ ਚੱਲੀ ਹੋਈ ਹੈ। ਬਾਕੀ ਉਹਨਾਂ ਦੀ ਜਿਹੜੀ ਗਰਾਊਂਡ ਦੇ ਉੱਤੇ ਉਹ ਕੰਪੇਨਿੰਗ ਕਰ ਰਹੇ ਨੇ, ਉਹ ਮਤਲਬ ਕਿ ਬਹੁਤ ਵੱਖਰੇ ਢੰਗ ਦੀ ਕੰਪੇਨਿੰਗ ਉਹਨਾਂ ਦੀ ਚੱਲ ਰਹੀ ਹੈ। ਬਾਪੂ ਤਰਸੇਮ ਸਿੰਘ ਹੋਰੀ ਜਾਂ ਹੋਰ ਲੋਕ ਜਿਹੜੇ ਉਹਨਾਂ ਦੇ ਨਾਲ ਰਲੇ ਹੋਏ ਨੇ, ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਹੋ ਗਏ, ਸੋ ਇਹ ਕੰਪੇਨ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਆ। ਸੋ ਆਪਾਂ ਦੇਖਾਂਗੇ ਨੇੜੇ ਨੇੜੇ ਜਾ ਕੇ ਜਿਵੇਂ ਕੰਪੇਨ ਤੇਜ਼ ਹੋਏਗੀ ਕੀ ਨਿਕਲੇਗਾ। ਅਸਲ ਗੱਲ ਤਾਂ ਅਸੀਂ ਇਹ ਉਸ ਵੇਲੇ ਹੀ ਜਾ ਕੇ ਦੱਸ ਸਕਦੇ ਹਾਂ ਸਤਾਈ ਦੇ ਨੇੜੇ ਕਿ ਕਿਹੋ ਜਿਹੀ ਗੱਲਬਾਤ ਹੈਗੀ ਆ। ਕਿਉਂ? ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ ਕਿ ਪਿਛਲੀ ਵਾਰੀ ਜਦੋਂ ਹੁਣ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੇ ਆਪਾਂ ਇਹ ਦੇਖਿਆ ਵੀ ਆਪਾਂ ਇਹ ਦੇਖ ਰਹੇ ਸੀ ਵੀ ਇਹ ਇਹ ਪਾਰਟੀ ਦਾ ਗ੍ਰਾਫ ਬਿਲਕੁਲ ਡਿੱਗ ਚੁੱਕਿਆ ਸੀ ਪੰਜਾਬ ਦੇ ਵਿੱਚ। ਮੈਂ ਦੋ ਮਹੀਨੇ ਪਹਿਲਾਂ ਪੰਜਾਬ ਦੀ ਧਰਤੀ ਦੇ ਉੱਤੇ ਵਿਚਰਿਆ ਵੋਟਾਂ ਤੋਂ, ਤੇ ਮੈਂ ਦੇਖਿਆ ਆਲੇ ਦੁਆਲੇ ਘੁੰਮ ਕੇ, ਉਹਨਾਂ ਦੇ ਸਮਰਥਕਾਂ ਦੇ ਵਿੱਚ ਵੀ ਦੇਖਿਆ, ਪਾਰਟੀ ਦੇ ਨੁਮਾਇੰਦੇ ਵੀ ਜਿਹੜੇ ਨੇ ਹੌਸਲੇ ਛੱਡੀ ਬੈਠੇ ਸੀ। ਪਰ ਉਹ ਅਖੀਰਲੇ ਦੋ ਮਹੀਨਿਆਂ ਦੇ ਵਿੱਚ ਐਸੀ ਪਲਟੀ ਵੱਜੀ ਕਿ ਆਮ ਆਦਮੀ ਪਾਰਟੀ ਵੱਡੀਆਂ ਸੀਟਾਂ ਲੈ ਕੇ, ਜ਼ਿਆਦਾ ਸੀਟਾਂ ਲੈ ਕੇ ਤੇ ਸਰਕਾਰ ਬਣਾ ਗਈ। ਸੋ ਕੁਝ ਨਹੀਂ ਪਤਾ ਹੁੰਦਾ ਮੌਕੇ ਦੇ ਉੱਤੇ ਕੀ ਹੋ ਜਾਣਾ। ਇਹਦੇ ਬਾਰੇ ਹੁਣ ਨੇੜੇ ਜਾ ਕੇ ਆਪਾਂ ਜਿਵੇਂ ਜਿਵੇਂ ਵੋਟਾਂ ਨੇੜੇ ਆਈ ਜਾਣਗੀਆਂ ਤੇ ਆਪਾਂ ਗੱਲਬਾਤ ਜਿਹੜੀ ਆ ਉਹ ਦੱਸੀ ਜਾਵਾਂਗੇ ਲੋਕਾਂ ਨੂੰ।
ਜੀ ਦਲਜੀਤ ਸਾਹਿਬ, ਧੰਨਵਾਦ ਕਰਦੇ ਹਾਂ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਵੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਜੀ।
ਜੀ, ਤੇ ਹੁਣ ਵੇਲਾ ਹੋ ਗਿਆ Pride Punjab TV ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।